ਸਾਈਜ਼ ਦੇਖ ਵੀਰੇ ਕਿੰਨਾ ਇਹਦਾ। ਜਿਹੜਾ ਆਹ ਸਾਈਜ਼ ਚਾਹੀਦਾ ਹੁੰਦਾ ਨਾ ਜ਼ਰੂਰੀ, ਇੱਥੋਂ ਇੱਧਰ ਨੂੰ ਆਹ ਚੀਜ਼ ਤੇ ਇੱਧਰੋਂ ਚੌੜਾਈ ਇਹਦੀ।
ਠੀਕ ਆ।
ਅੱਡਰ ਦੀ ਅਟੈਚਮੈਂਟ ਦੇਖ, ਲੈਗ ਸਕੋਰ ਵੀਰੇ ਪੂਰੇ ਵਧੀਆ ਵਾ, ਇਦਾਂ ਨਹੀਂ ਹੈਗੇ ਵੀ ਲੱਤਾਂ ਮਾੜੀਆਂ। ਅੱਡਰ ਦੀ ਅਟੈਚਮੈਂਟ ਵੀਰੇ ਪੂਰੀ ਆ, 7 ਉਂਗਲਾਂ ਦਾ ਫਰਕ ਆ ਵੀਰੇ। ਥਣਾਂ ਦੀ ਗੈਪ ਇਹਨਾਂ ਲੇਵੇ ਤੇ ਵੀਰੇ, ਨਾੜਾਂ ਨੂੜਾਂ ਫੁੱਲ ਨਿਕਲਣੀਆਂ।
ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਪਹੁੰਚੇ ਹਾਂ ਧਾਲੀਵਾਲ ਡੇਅਰੀ ਫਾਰਮ ਤੇ। ਅਡਰ ਕੁਆਲਿਟੀ ਦੀ ਗੱਲ, ਬਾਕੀ ਤਾਜ਼ੀਆਂ ਸੂਈਆਂ ਹੋਈਆਂ, ਤੁਸੀਂ ਜਿਹੜੀਆਂ ਇਹ ਚੋ ਕੇ ਲੈ ਸਕਦੇ ਹੋ, ਚਾਹੇ ਦੋ ਡੰਗ ਚੋਲੋ ਚਾਹੇ ਤਿੰਨ ਡੰਗ ਚੋਲੋ, ਕਿਉਂਕਿ ਇਹੀ ਹੁੰਦਾ ਸੂਏ ਹੋਏ ਪਸ਼ੂ ਦਾ ਵੀ ਨਾਲੇ ਤਾਂ ਦੁੱਧ ਕੁਆਲਿਟੀ ਪਤਾ ਲੱਗ ਜਾਂਦੀ। ਹਾਂਜੀ ਵੀਰੇ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ।
ਸਹੀ ਕਹੇ ਦੀ ਆ। ਧੰਨਵਾਦ ਵੀਰ ਜੀ।
ਹਾਂਜੀ, ਤੇ ਦਲਜੀਤ ਵੀਰੇ, ਸਭ ਤੋਂ ਪਹਿਲਾਂ ਆਪਾਂ ਇਹ ਦੱਸ ਦਈਏ ਵੀ ਜਿਹੜੀਆਂ ਦੋਨੇ ਗਾਈਆਂ ਕਿੰਨੇ ਕਿੰਨੇ ਦਿਨ ਹੋ ਗਏ ਇਹਨਾਂ ਨੂੰ ਸੂਈਆਂ ਨੂੰ?
ਵੀਰੇ ਇਹਨੂੰ 3 ਦਿਨ ਹੋ ਗਏ ਸੂਈ ਨੂੰ ਕਾਲੀ ਨੂੰ, ਇਹਨੂੰ ਵੀਰੇ 4 ਦਿਨ ਹੋ ਗਏ।
ਠੀਕ ਆ। 4 ਦਿਨ ਹੋ ਗਏ।
ਤੇ
ਕਿੰਨੀ ਕੁ ਉਮਰ ਦੀ ਵੀਰੇ, ਕਿਹੜੇ ਸੂਏ ਇਹ ਸੂਈ ਆ?
ਇਹ ਦੂਜਾ ਸੂਆ ਵੀਰੇ।
ਠੀਕ ਆ। ਕਿੰਨੇ ਦੰਦ ਆ ਇਹ?
ਇਹ ਦੰਦ ਪੂਰੇ ਆ ਵੀਰੇ। ਇਹ ਹੈਗੀ ਆ ਡੈਨਮਾਰਕ ਦੇ 40 120 ਦੀ।
ਠੀਕ ਆ। 40 100।
20 ਦੀ।
ਲੈ ਵੀ ਮਿੱਤਰੋ, ਕਰਮ ਵਾਲੀ ਦਾ ਕਰੋ ਲੇਵਾ ਲੂਆ ਚੈੱਕ ਕਰੋ ਤੁਸੀਂ, ਪੂਰਾ ਫਿਕਸ ਅਡਰ ਲੱਗਿਆ ਹੋਇਆ ਵਾ ਵੈੜ ਨੂੰ। ਤੇ ਕਰਾ ਬਾਈ ਚੈੱਕ, ਸੀਲ ਆ, ਠੰਡੀ ਸੀਲ ਆ ਪੂਰੀ ਵਧੀਆ, ਹਾਂ, ਪੂਰੇ ਫਿੱਟ ਲੇਵੇ ਦੀ ਐ, ਕਿਸੇ ਪਾਸੇ ਕੋਈ ਲੌਂਕਣਾ ਜਾਂ ਲੇਵਾ ਨੀਗਾ।
ਪੂਰੀਆਂ ਠੰਡੀਆਂ ਵੀਰੇ।
ਤੇ ਗੱਲਬਾਤ ਵੈੜ ਦੇ ਵਿੱਚ ਸਾਰੇ ਪਾਸੇ ਆਪਾਂ ਤੁਹਾਨੂੰ ਦਿਖਾ ਦਿੰਦੇ। ਕੱਦ ਕਾਠ ਵੱਲੋਂ ਵੀ ਨਹੀਂ ਕਿਸੇ ਗੱਲੋਂ ਘੱਟ ਵੈੜ ਮਿੱਤਰੋ, ਪੂਰੇ ਕੱਦ ਕਾਠ ਦੇ ਵਿੱਚ ਆ। ਤੇ ਹੁਣ ਜਿਵੇਂ ਮੰਨ ਲਾ ਬਾਈ ਸੂਈ ਵੀ ਆ, ਤੇ ਕਿੰਨੇ ਦੁੱਧ ਤੇ ਚੱਲਦੀ ਆ? 3-4 ਦਿਨ ਹੋ ਗਏ
ਹੁਣ ਵੀਰੇ ਹੈਗਾ ਆ 22 23 ਕਿਲੋ ਤਿਆਰ ਆ।
ਤਿਆਰ ਆ, ਜਾਣੀ ਦੀ ਚੋਕ ਜਿਵੇਂ ਕੋਈ ਮਰਜ਼ੀ ਚੈੱਕ ਕਰ ਸਕਦਾ ਨਾ।
ਹਾਂਜੀ ਵੀਰੇ। ਹਾਂ, ਦੋ ਟਾਈਮ ਤਿੰਨ ਟਾਈਮ ਚੋ ਲਵੇ, ਕੋਈ ਚੱਕਰ ਨਹੀਂਗਾ।
ਹਾਂ, 22-23 ਕਿਲੋ ਮਿੱਤਰੋ ਦੁੱਧ ਤਿਆਰ ਆ। ਲੇਵੇ ਦੀ ਕੁਆਲਿਟੀ ਆਪਾਂ ਤੁਹਾਨੂੰ ਜਿਹੜੇ ਬੋਲਾ ਤਿਆਰ ਆ ਤੇ ਲੇਵੇ ਦੀ ਕੁਆਲਿਟੀ, ਥਣ ਲੇਵਾ ਉਹ ਤੁਸੀਂ ਕਰ ਲਓ ਚੈੱਕ, ਕੱਲਾ ਕੱਲਾ ਥਣ ਪਿਆ ਵਾ।
ਨਾੜਾ ਨੂੜਾ ਵੀਰੇ ਫੁੱਲ ਆ ਰੇ। ਤੇ
ਇਹੀ ਆ ਵੀ ਪਸ਼ੂ ਜੇ ਅਡਰ ਕੁਆਲਿਟੀ ਦਾ ਸੋਹਣਾ ਨਾ, ਪਸ਼ੂ ਚ ਆਪੇ ਜਿਹੜਾ ਨਿਖਾਰ ਆ ਜਾਂਦਾ। ਇਹਦਾ ਡੱਬੀ ਗਾਂ ਦਾ ਕਿਹੜਾ ਬੱਚਾ ਵੀਰੇ?
ਆ ਵੀਰੇ ਡੱਬਾ ਬੱਚਾ ਇਹਦਾ ਹੀ ਆ।
ਅੱਛਾ, ਆਹ ਵਾਲਾ ਕੀ ਹੈ ਇਹ ਵੀਰੇ?
ਹਾਂਜੀ ਬੱਚਾ ਵੀਰੇ।
ਅੱਛਾ, ਇਹ ਬੱਚਾ ਵਾ, ਠੀਕ ਆ। ਤੇ ਆਪਾਂ ਹੁਣ ਕਰਦੇ ਆਂ ਦੂਜੀ ਗਾਂ ਬਾਰੇ ਗੱਲਬਾਤ। ਰੇਟ ਆਪਾਂ ਦੋਨਾਂ ਦੇ ਜਾਣੀ ਦੀ ਵੀਡੀਓ ਦੇ ਵਿੱਚ ਹੀ ਕਰ ਦਾਂਗੇ, ਡਾਕਟਰ ਸਾਹਿਬ ਕਹਿੰਦੇ।
ਬਾ ਕੋਈ ਨਹੀਂ।
ਹਾਂ, ਤੇ ਮਾਣ ਤਾਣ ਹੋ ਜਾਊਗਾ ਤੁਹਾਡਾ। ਤੇ ਕਾਲੀ ਵੈੜ ਬਾਰੇ ਵੀਰੇ ਗੱਲਬਾਤ ਕਰਦੇ ਆਂ। ਅਡਰ ਕੁਆਲਿਟੀ ਤੁਸੀਂ ਇਹਦੀ ਵੀ ਕਰ ਲਓ ਚੈੱਕ, ਪੂਰਾ ਵਧੀਆ ਮੋਟਾ ਥਣ ਲੱਗਿਆ ਹੋਇਆ ਵਾ। ਸਾਰੇ ਪਾਸੋਂ ਆਪਾਂ ਤੁਹਾਨੂੰ ਘੁਮਾ ਕੇ ਵੀਡੀਓ ਦਿਖਾ ਦਿੰਦੇ ਆ। ਤੇ ਆਹ ਲਓ ਕਰੋ ਮਿੱਤਰੋ ਚੈੱਕ। ਇਹਦਾ ਕੀ ਵੀਰੇ, ਕਿੰਨੇ ਦੁੱਧ ਤੇ ਚੱਲਦੀ ਇਹ ਕਰਮਾਂ ਵਾਲੀ?
ਇਹਦੇ ਥੱਲੇ ਵੀਰੇ 22 ਲੀਟਰ ਦੁੱਧ ਤਿਆਰ।
ਹਾਂ।
ਹਾਂਜੀ ਵੀਰੇ, ਤੀਜਾ ਦਿਨ ਆ ਵੀਰੇ ਸੂਈ ਨੂੰ ਇਹਨੂੰ ਅੱਜ।
ਤੇ ਇਹਦੇ ਮਗਰ ਕਿਹੜਾ ਬੱਚਾ ਵਾ?
ਇਹਦੇ ਮਗਰ ਵੀਰੇ ਕਾਲਾ ਬੱਚਾ ਵਾ।
ਅੱਛਾ, ਇਹ ਵੀ ਬੱਚਾ ਹੀ ਆ।
ਬੱਚਾ ਵੀਰੇ।
ਹਾਂ, ਹਾਈਟ ਹੂਈਟ ਪੱਖੋਂ?
ਹਾਈਟ ਪੂਰੀ ਵਧੀਆ ਵੀਰੇ, ਟੌਪ ਲਾਈਨ ਪੂਰੀ ਚੰਗੀ ਆ ਵੀਰੇ।
ਹੂੰ ਹੂੰ
ਲੈਗ ਸਕੋਰ ਵੀਰੇ ਪੂਰੇ ਵਧੀਆ ਵਾ, ਇਦਾਂ ਨਹੀਂ ਹੈਗੇ ਵੀ ਲੱਤਾਂ ਮਾੜੀਆਂ।
ਹੂੰ
ਅੱਡਰ ਦੀ ਅਟੈਚਮੈਂਟ ਵੀਰੇ ਪੂਰੀ ਆ, ਬੰਦ ਲੇਵੇ ਨਹੀਂ ਹੈਗਾ, ਢਿੱਲੇ ਆ। ਤੇ ਥਣਾਂ ਦਾ ਸਾਈਜ਼ ਵੀਰੇ ਤੇ ਥਣਾਂ ਦੀ ਸਪੇਸ ਵੀਰੇ ਪੂਰੀ ਫੁੱਲ ਆ। ਆ ਦੇਖ ਲੈ ਕਿੰਨਾ ਵਿੱਥ ਆ।
ਹੂੰ
4 3 7 ਉਂਗਲਾਂ ਦਾ ਫਰਕ ਆ ਵੀਰੇ। ਥਣਾਂ ਦੀ ਗੈਪ ਇਹਨਾਂ ਲੇਵੇ ਤੇ ਵੀਰੇ, ਨਾੜਾਂ ਨੂੜਾਂ ਫੁੱਲ ਨਿਕਲਣੀਆਂ ਹਜੇ, ਜਾਣੀ ਲੇਵੇ ਨਾ ਉਹਨੇ ਸ਼ਿੰਗਾਰ ਕੇ ਪੂਰੇ ਵਧੀਆ ਨਹੀਂ ਹੋਏ, ਕਿਉਂਕਿ ਭਲਾਂ ਭੁਲਾਂ ਹੈਗੀਆਂ ਹਜੇ ਦੋਨਾਂ ਗਾਵਾਂ ਦੇ, ਥੋੜੀਆਂ ਥੋੜੀਆਂ ਭਲਾਂ ਹੈਗੀਆਂ। ਜਦੋਂ ਭਲਾਂ ਭੁਲਾਂ ਲਹਿ ਗਈਆਂ, ਪੂਰੀਆਂ ਨਾੜਾਂ ਨੂੜਾਂ ਫੁੱਲ ਦਿਖਣਗੀਆਂ। ਇਹਦਾ ਵੀਰੇ ਆ ਚੈੱਕ ਕਰ ਸਾਈਜ਼ ਵੀਰੇ ਕੁੱਖ ਦਾ ਕਿੱਡਾ ਵਾ। ਕੁਆਲਿਟੀ ਵੀਰੇ ਇੱਥੋਂ ਹੋਣੀ ਚੈੱਕ ਦੇ ਕੁੱਖ ਦੀ ਕਿੱਡੀ ਇਹਦਾ ਸਾਈਜ਼ ਆ ਕੁੱਖ ਦਾ। ਜਿੰਨਾ ਇਹ ਖਾਊਗੀ ਓਨਾ ਇਹਨੇ ਕੱਢਣਾ। ਕੰਪੀਟੀਸ਼ਨ ਲੈਵਲ ਦੀ ਵਹਿੜ ਆ ਵੀਰੇ। ਗਾਂ ਦੇ ਜਿਹੜੇ ਬੱਚੇ ਆਉਣਗੇ ਉਹ ਵੀ ਪੂਰੇ ਚੰਗੇ ਆਉਣਗੇ। ਇਹ ਡੈਨਮਾਰਕ ਦੇ 40 116 ਦੀ ਆ ਵੀਰੇ।
ਠੀਕ ਆ, ਉਹ 40 120
20 ਦੀ ਆ ਵੀਰੇ, ਇੱਕੋ ਫਾਰਮ ਚੋਂ ਲਈਆਂ ਵਾ। ਬੰਦੇ ਨੂੰ ਐਡਰੈਸ ਦੇ ਦਾਂਗੇ ਜੇ ਕੋਈ ਕਹੂਗਾ ਨਾ, ਖੁੱਲੀਆਂ ਫਿਰਦੀਆਂ ਦੀ ਇਹਨਾਂ ਨੂੰ ਵੀਡੀਓ ਵੀ ਦਿਖਾ ਦਾਂਗੇ ਦੋਨਾਂ ਗਾਵਾਂ ਦੀ, ਆਪਣੇ ਕੋਲ ਹੈਗੀ ਆ।
ਫਾਰਮ ਦੀਆਂ ਦੋਨੇ?
ਫਾਰਮ ਦੀ ਵੀਰੇ, ਫਾਰਮ ਦੀ।
ਤੇ ਇਹਦੀ ਵੀਰੇ ਕੁਆਲਿਟੀ ਕੋਈ?
ਇਹਦੀ ਕੁਆਲਿਟੀ ਵੀਰੇ, ਇਹਦਾ ਵੀ ਦੇਖ ਕੁੱਖ ਦਾ ਸਾਈਜ਼ ਕਿੱਡਾ ਵੀਰੇ। ਇਹਦੀ ਟੌਪ ਲਾਈਨ ਪੂਰੀ ਚੰਗੀ ਆ ਵੀਰੇ, ਕੱਦ ਪੂਰਾ ਵੱਡਾ ਵਾ।
ਕੱਦ ਪੂਰਾ ਵਾ।
ਲੈਗ ਸਕੋਰ ਵੀਰੇ ਪੂਰਾ ਤਕੜਾ ਇਹਦਾ। ਆਹ ਸਾਈਜ਼ ਦੇਖ ਵੀਰੇ ਕਿੰਨਾ ਇਹਦਾ। ਜਿਹੜਾ ਆਹ ਸਾਈਜ਼ ਚਾਹੀਦਾ ਹੁੰਦਾ ਨਾ ਜ਼ਰੂਰੀ, ਇੱਥੋਂ ਇੱਧਰ ਨੂੰ ਆਹ ਚੀਜ਼ ਤੇ ਇੱਧਰੋਂ ਚੌੜਾਈ ਇਹਦੀ।
ਠੀਕ ਆ।
ਅੱਡਰ ਦੀ ਅਟੈਚਮੈਂਟ ਦੇਖ ਵੀਰੇ ਕਿੰਨੀ ਜ਼ਿਆਦੇ ਆ ਇਹਦੀ।
ਪੂਰੀ
ਇਹ ਨਹੀਂ ਹੈਗਾ ਵੀ ਢਿੱਲਾ ਲੇਵਾ। ਦੁੱਧ ਵੀਰੇ ਮੰਨ ਕੇ ਚੱਲ ਇਹ ਗਾਂ ਐਤਕੀਂ ਜੇ ਬੰਦਾ ਪੂਰੀ ਸਾਂਭ ਵਾਲਾ ਹੋਵੇ 40 ਲੀਟਰ ਦੁੱਧ ਕੱਢੂਗੀ ਇਹ। ਠੀਕ ਆ ਵੀਰੇ। ਤੇ ਆਹ ਜਿਹੜੀ ਕਾਲੀ ਵਹਿੜ ਆ, ਇਹ ਵੀ 35 ਤੋਂ ਉੱਪਰ ਉੱਪਰ ਜਾਊਗੀ, ਕਿਉਂਕਿ ਪਹਿਲੇ ਸੂਏ ਦਾ 30 ਲੀਟਰ ਦਾ ਰਿਕਾਰਡ ਆ ਕਾਲੀ ਗਾਂ ਦਾ। ਤੇ ਹੁਣ ਮੰਨ ਲਓ ਵੀ ਵਧਣਗੀਆਂ ਹੀ ਆ ਗਾਂ, ਤੇ ਗਾਂ ਬੱਚੇ ਵੀ ਵੀਰੇ ਫੁੱਲ ਚੰਗੇ ਦੇਣਗੀਆਂ ਜੇ ਬੰਦਾ ਵਧੀਆ ਸੀਮਨ ਲਵਾਊਗਾ।
ਕਿਉਂਕਿ ਚਲੋ ਤੁਹਾਡੀ ਪਹਿਲਾਂ ਹੀ ਸਿਫਤ ਰਹੀ ਆ, ਜਿੰਨੀਆਂ ਵੀ ਤੁਹਾਡੇ ਕੋਲੇ ਨਗ ਹੁੰਦੇ ਸਾਰੇ ਚੰਗੇ ਹੀ ਹੁੰਦੇ ਆ।
ਆਪਾਂ ਵੀਰੇ ਚੰਗੇ ਹੀ ਲੈਂਦੇ ਆ, ਆਪਾਂ ਛੋਟੀ ਵੀਰੇ ਗਾਂ ਨਹੀਂ ਲੈਂਦੇ। ਜੇ ਕੋਈ ਆਪਾਂ ਨੂੰ ਵੀਰ ਭਰਾ ਫੋਨ ਕਰਦਾ ਵੀ 40-50 ਹਜ਼ਾਰ ਵਾਲੀ, ਆਪਾਂ ਗਾਂ ਵੀਰੇ ਲੈਂਦੇ ਨਹੀਂ, ਕਿਉਂਕਿ ਆਪਣਾ ਥੋੜਾ ਕੰਮ, ਆਪਾਂ ਕੰਮ ਆਪਾਂ ਪੂਰਾ ਵਧੀਆ ਕਰਦੇ ਆ, ਵੱਡੀ ਗਾਂ ਹੀ ਲੈਂਦੇ ਆ।
ਸਵਾਦ ਵਾਲੀ ਗੱਲ ਵੀ ਫੇਰ ਹੀ ਆ।
ਕਿਉਂਕਿ ਵੀਰੇ ਆਪਾਂ ਕੰਪੀਟੀਸ਼ਨਾਂ 'ਚ ਵੀ ਭਾਗ ਲੈਂਦੇ ਆ, ਪੀਡੀਐਫ ਤੇ ਵੀ ਆਪਣਾ ਗਾਵਾਂ ਲਾਉਂਦੇ ਆ, ਵੱਛੀਆਂ ਲਾਉਂਦੇ ਆ, ਆਪਣੇ ਇੱਧਰ ਨੰਬਰ ਵੀ ਆਏ ਆ।
ਆਪਾਂ ਇਹਨਾਂ ਦੀ ਆਪਾਂ ਰੇਟ ਰੂਟ ਦੀ ਗੱਲਬਾਤ ਕਰਕੇ ਜੇ।
ਰੇਟ ਵੀਰੇ ਇਹਦਾ 1.60 ਆ ਵੀਰੇ।
ਠੀਕ ਆ ਜੀ।
ਹਾਂਜੀ ਵੀਰੇ।
ਕਾਲੀ ਗਾਂ ਦਾ ਜਿਹੜਾ ਹੈਗਾ ਉਹ 1,60,000।
60,000, ਮੌਕੇ ਤੇ ਵੀਰੇ ਮਾਣ ਤਾਣ ਹੋ ਜਾਊਗਾ ਜਿਹੜਾ ਬੰਦਾ ਇੱਥੇ ਨੇੜੇ ਆਊਗਾ।
ਠੀਕ ਆ ਜੀ।
ਹਾਂਜੀ।
ਤੇ ਡੱਬੀ ਦਾ?
ਡੱਬੀ ਦਾ ਵੀਰੇ 1.70 ਆ ਵੀਰੇ।
1.70।
ਹਾਂਜੀ।
ਲੈ ਮਿੱਤਰੋ, ਵੀਰ ਨੇ ਮੁੱਲ ਕੀਤੇ ਆ 1,60,000 ਕਾਲੀ ਦਾ ਤੇ 1.70 ਜਿਹੜਾ ਕੀਤਾ ਹੈਗਾ ਡੱਬੀ ਗਾਂ ਦਾ।
ਹਾਂਜੀ।
ਕਿਉਂਕਿ ਦੋਨਾਂ ਦੀ ਜਿਹੜੀ ਕੁਆਲਿਟੀ ਦੁੱਧ ਪੱਖੋਂ ਪੂਰੀਆਂ ਹੀ ਚੰਗੀਆਂ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜੇ ਜੋੜਾ ਲੈਣਾ ਤੁਸੀਂ ਉਹ ਤੇ ਪੂਰਾ ਵੱਧ ਮਾਣ ਤਾਣ ਹੋ ਜਾਊਗਾ।
ਮਾਣ ਤਾਣ ਹੋ ਜਾਊਗਾ ਵੀਰੇ।
ਲੈ ਮਿੱਤਰੋ, ਧਾਲੀਵਾਲ ਡੇਅਰੀ ਫਾਰਮ ਤੇ ਕਰ ਲਿਓ ਵਿਜ਼ਿਟ ਕੇਰਾਂ ਦੀ। ਵੀਰੇ ਲੋਕੇਸ਼ਨ ਇੱਕ ਵਾਰੀ ਜ਼ਰੂਰ ਬੋਲ ਦੀਂ ਤੇ ਫੋਨ ਨੰਬਰ।
ਆਪਣਾ ਵੀਰੇ ਪਿੰਡ ਹੈਗਾ ਲੀਲਾ ਮੇਘ ਸਿੰਘ, ਜਗਰਾਉਂ ਦੇ ਨੇੜੇ ਆ ਵੀਰੇ, ਨਕੋਦਰ ਰੋਡ ਤੇ। ਨੰਬਰ ਹੈਗਾ ਵੀਰੇ 98149 61806।
ਲੈ ਮਿੱਤਰੋ, ਕਰ ਲਿਓ ਵੀਰ ਨੂੰ ਫੋਨ। ਦੋਨੇ ਗਾਵਾਂ ਪੂਰੀਆਂ ਫਾਰਮ ਤੇ ਤੁਹਾਡੇ ਦੀਆਂ ਸ਼ਿੰਗਾਰ ਬਣਨ ਵਾਲੀਆਂ, ਦੁੱਧ ਪੱਖੋਂ ਕੁਆਲਿਟੀ ਪੱਖੋਂ ਦੋਨੇ ਹੀ ਪੂਰੀਆਂ ਟੌਪ ਆ। ਲੈ ਮਿੱਤਰੋ, ਦੋਨੇ ਗਾਵਾਂ ਦੇ ਜਿਹੜੇ ਅਡਰ ਕੁਆਲਿਟੀ ਤੁਸੀਂ ਕਰ ਲਓ ਚੈੱਕ ਤੇ ਪੂਰੇ ਚੰਗੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਸੱਜਣਾ ਮਿੱਤਰਾਂ ਦਾ ਧੰਨਵਾਦ ਆ। ਜਿਉਂਦੇ ਵਸਦੇ ਰਹੋ, ਮਿਲਦੇ ਹੋਰ ਵੀਡੀਓ ਦੇ ਵਿੱਚ।